ਅੱਜ ਆਪਾਂ ਖੂਨ ਆਹ ਸਾਰਾ ਹੀ ਸਾਰਾ ਬਤਾ ਲੈਣਾ।
ਕੰਨ ਕਿੱਦਾਂ ਕੰਨ।
ਡੈਡੀ ਜੀ ਬੂਟੇ ਵੇਖਦੇ ਪਏ। ਡੈਡੀ ਜੀ, ਕਿਵੇਂ ਦੇ ਲੱਗੇ?
ਬਹੁਤ ਵਧੀਆ, ਬਹੁਤ। ਉਹਦੇ ਨਾਲ ਦਾ ਵੀ ਮੈਂ ਲਾਇਆ ਸੀ ਇੱਥੇ, ਇੱਥੇ ਘਰ ਲਾਇਆ ਸੀ।
ਇਹ ਵੀ ਹੂੰ
ਬੜਾ ਵਧੀਆ। ਇੱਥੇ ਸੱਚ ਇੱਥੇ ਲਾਇਆ।
ਫਿਰ ਗਮਲੇ ਵੱਖਰੇ ਲਏ ਆਪ, ਵੱਡੇ ਬੂਟੇ ਸਭ ਤੋਂ ਮਹਿੰਗੇ।
ਹਾਂਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਬਹੁਤ ਵਧੀਆ।
ਹੂੰ ਤੁਹਾਨੂੰ।
ਵਧਾਈਆਂ ਹੋਣ। ਆ ਗੇਲ ਵੀ ਸਾਫ਼ ਕਰਿਆ ਕਰੋ ਮਾੜਾ ਮੋਟਾ ਘਟਾ।
ਆ ਇਹਦੇ ਲੱਤ ਨੂੰ ਸੱਟ ਲੱਗੀ ਵਿਚਾਰੇ ਦੇ, ਕਹਿੰਦੇ ਅਹ, ਮ- ਅਹ, ਵੱਜ ਗਿਆ ਮੋਟਰਸਾਈਕਲ 'ਚ।
ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਸਵੇਰ ਦਾ ਟਾਈਮ, ਬਾਰਿਸ਼ ਹੋਣ ਡਈ ਆ, ਬਾਰਿਸ਼ ਕਾਫੀ ਪੈ ਗਈ ਸਵੇਰ ਦੀ, ਹੁਣ ਤੇ ਕਿਣਮਿਣ ਹੋਣ ਡਈ ਆ ਵੇਖੋ। ਤੇ ਉਹ ਵੀਰ ਲੱਗੇ ਆ ਬਾਹਰ ਵਰਤ ਕਰਨ ਡਏ। ਤੇ ਆਪਾਂ ਚੱਲੇ ਆ ਦੁੱਧ ਲੈਣ ਵਾਸਤੇ। ਗੱਡੀ ਮੀਂਹ ਪੈਣ ਡਿਆ, ਗੱਡੀ ਤੇ ਚੱਲ ਜਾਂਦੇ ਆ, ਨਾਲੇ ਗੱਡੀ ਧੁੱਪ ਜਾਏਗੀ। ਲੈ ਲਏ ਫਿਰ ਆ ਚੁੱਕੇ ਪਕੌੜੇ ਤੇ ਲਾਗੇ ਸਾਡੇ ਪਿੰਡ ਆ ਲੈਂਟਰ, ਤੇ ਮੈਂ ਕਿਹਾ ਚਲੋ ਉੱਥੋਂ ਉੱਥੋਂ ਲੈ ਕੇ ਆਂਦੇ। ਮੈਂ ਤੇ ਖਾਇਆ ਸੀ ਉੱਥੇ ਹੀ, ਇਹਨਾਂ ਵਾਸਤੇ ਲਿਆਂਦੇ। ਖਾ ਲਾ ਰੇਨੂ, ਖਾ ਲਾ।
ਹਾਂਜੀ, ਇਹ ਕੀ ਕਰਦੇ ਪਏ ਤੁਸੀਂ?
ਟੂਟੀ ਰਿਪੇਅਰ ਦੀ ਮੈਂ ਕਰਨੀ।
ਪਲੰਬਰ ਦਾ ਕੰਮ ਸਿੱਖਿਆ ਹੋਇਆ ਤੁਸੀਂ?
ਹੂੰ।
ਹੂੰ ਸਾਡੇ ਘਰ ਸਾਡੇ ਘਰ ਪਲੰਬਰ ਆਇਆ ਅੱਜ। ਇੱਕ ਟੂਟੀ ਲੱਗੀ ਸੀਗੀ ਵਾਸ਼ਰੂਮ 'ਚ, ਉਹ ਵੀ ਇੱਦਾਂ ਪਾਣੀ ਨਹੀਂ ਆਉਂਦਾ, ਉਹ ਵੀ ਠੀਕ ਕਰਤੀ। ਅਜੇ ਤੇ ਪਤਾ ਚੱਲਣਾ ਵਾ ਜਦੋਂ ਪਾਣੀ ਟੈਂਕੀ 'ਚ ਭਰਿਆ, ਫਿਰ ਫਿਰ ਪਲੰਬਰ ਦਾ ਪਤਾ ਲੱਗਣਾ ਕਾਰ ਕਾਰੀਗਰ ਆ ਕਿ ਜਾਂ ਨਹੀਂ। ਪਲੰਬਰ ਇਹ ਕੀ ਸੋਚੀ ਜਾਣ ਡੇ ਹਨ।
ਵੇਖਦੇ ਰਵਾਂ, ਸਹੀ ਹੈ।
ਇਹ ਨਹੀਂ ਸਹੀ, ਤੁਸੀਂ ਤੁਸੀਂ ਇਹ ਵੀ ਖਰਾਬ ਕਰ ਦੇਣੀ। ਹੁਣ ਕਿਚਨ ਦੇ ਵਿੱਚ ਟੂਟੀ ਉਹ ਲਾ ਕੇ ਬਹਿ ਗਏ, ਤਿੰਨ ਘੰਟੇ ਹੋ ਗਏ ਲੱਗੇ। ਪਲੰਬਰ ਦਾ ਕੰਮ ਹੁੰਦਾ ਛੇਤੀ ਲਾ ਕੇ ਟੂਟੀ ਤੇ ਚੱਲ ਜਾਂਦੇ।
ਵੇਖਣੀ ਪੈਂਦੀ ਹੈ। ਤਾਂ ਦੇ ਟੂਟੀਆਂ ਲੀਕ ਕਰਨ ਡੀਆਂ, ਪਲੰਬਰ ਛੇਤੀ ਲਾ ਕੇ ਚੱਲ ਜਾਂਦੇ।
ਤੁਸੀਂ ਵੀ ਪਤਾ ਨਹੀਂ ਹੁਣ ਕਾਮਯਾਬ ਹੋਣਾ ਕਿ ਨਹੀਂ। ਹਰਫਤਿਹ ਅੰਦਰ ਸੁੱਤਾ ਹੋਇਆ, ਮਸਾਂ ਉਹਨੂੰ ਮੈਂ ਸਵਾਇਆ, ਤੁਹਾਨੂੰ ਪਤਾ ਰੋਣ ਡਿਆ ਸੀ ਬਹੁਤ ਜ਼ਿਆਦਾ। ਅੱਜ ਸਾਡੇ ਇੱਥੇ ਮੀਂਹ ਵੀ ਪੈਣ ਡਿਆ ਬਹੁਤ ਜ਼ਿਆਦਾ ਸਵੇਰ ਦਾ ਹੀ। ਮੈਂ ਤਾਂ ਸਵੇਰੇ ਸੋਚਿਆ ਮੰਜੀ ਡਾਹ ਕੇ ਬਾਹਰ ਤੇ ਬੈ ਬਹਿਨੇ।
ਅਰੇ ਦੀਪ ਆਇਆ।
ਹਾਏ
ਹਾਂਜੀ, ਕੀ ਹਾਲ ਜੀ? ਠੀਕ ਠਾਕ ਜੀ? ਹਰਗੁਣ ਬਾਬੂ, ਕੀ ਹਾਲ ਤੇਰਾ?
ਭਾਈ ਸਤਿ ਸ਼੍ਰੀ ਅਕਾਲ।
ਦੋਵੇਂ ਇੱਧਰ ਪਾਓ ਜੱਫੀ ਪਾ ਦੋਵੇਂ ਜਣੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਠੀਕ ਠਾਕ।
ਜੱਫੀ ਪਾ ਦੋ,
ਮੱਛੀ ਪਾ ਲਓ।
ਬਸੀ ਪਾ ਦੋ। Very good.
ਦੋਵਾਂ ਨੇ ਟੋਪੀਆਂ ਵੀ ਟੋਪੀਆਂ ਵੀ ਇੱਕੋ ਜਿਹੀਆਂ ਪਾਈਆਂ।
ਮੈਂ ਤਾਂ ਕਰਨਾ।
ਆਹੋ ਪਾਪਾ ਤੇ ਸਤਿ ਸ਼੍ਰੀ ਅਕਾਲ ਕਰ ਦੋ, ਹੈਲੋ ਕਰ ਦੋ।
ਹਾਂ ਫਤਿਹ। ਮੈਂ ਤਾਂ ਡੈਡੀ ਨੂੰ ਮਿਲਣ ਆਇਆ ਸੀ। ਡੈਡੀ ਉਹ ਉਹ ਲੈਂਟਰ ਉਹਨਾਂ ਦੇ ਵਿਚਾਰਿਆਂ ਦੇ ਪੈਣ ਡਿਆ, ਬੜੀ ਮੁਸ਼ਕਲ ਆਈ ਹੈ।
ਇੱਥੇ ਬਹਿ ਜਾ, ਧਿਆਨ ਨਾਲ, ਬੜੀ ਠੰਡ ਵਾ ਥੱਲੇ।
ਹਮ। ਹੋਰ ਘਰੇ ਠੀਕ ਸਾਰੇ?
ਕਾਹਦੀ ਮੁਸ਼ਕਲ ਆਈ? ਕਾਹਦੀ ਆਈ ਮੁਸ਼ਕਲ?
ਦੀਪ ਠੀਕ?
ਸਭ ਵਧੀਆ।
ਕਾਹਦੀ ਮੁਸ਼ਕਲ ਆਈ ਕਹਿਣਾ?
ਆਹ ਲੈਂਟਰ ਜਿਹਾ ਨੀ ਇੱਥੇ ਪਾਉਣ ਡਿਆ, ਉਹ ਮੀਂਹ ਨਹੀਂ ਆਈ ਜਾਣ ਡਿਆ।
ਆਹੋ ਆਹੋ। ਆਹ ਉਸ ਲਪੇਟ ਲਿਆ ਹੱਥ, ਗਿੱਲੇ ਕਿੱਥੋਂ ਕੀਤੇ?
ਇਹ ਲਵੇੜ ਲੈਣਾ, ਕਾਲ ਕੂਲ ਖਿਲਾ ਲਈ।
ਠੰਡੇ ਹੱਥ ਨਾ।
ਹਮ।
ਹੋਰ ਠੀਕ ਠਾਕ?
ਹੈ ਬਾਬੂ ਆਇਆ ਈ, ਬਾਬੂ ਆਇਆ ਈ।
ਇਹ ਬੜੇ ਦਿਨਾਂ ਬਾਅਦ ਆਈ ਹੈ ਨਾ ਸਾਡੇ ਕੋਲ। ਨਾ ਪਤਾ ਕਦੋਂ ਦੀ ਆਈ।
ਹਰਗੁਣ, ਕੀ ਹਾਲ ਵਾ? ਠੀਕ ਆ? ਹਰਗੁਣ, ਕੀ ਖਾਣ ਡਈ ਆ? ਆਉਂਦੇ ਲੈ ਵੀ ਆਂਦੀ ਚੀਜੀ ਖਾਣੀ ਭੂਆ, ਚੀਜੀ ਨੂੰ ਪਤਾ ਨਾ ਕਿ ਚੀਜੀ ਖਵਾਉਂਦੀ ਭੂਆ।
ਹਾਂ ਹਾਂ ਆ ਦੇਖਣਾ ਮੈਂ ਉੱਪਰ।
ਹਰਗੁਣ, ਮੰਮਾ ਠੀਕ ਆ? ਮੰਮਾ, ਦਾਦੀ ਠੀਕ, ਦਾਦਾ ਠੀਕ ਆ?
ਕਹਾਂ ਹਾਂਜੀ, ਕਹਾਂ ਠੀਕ ਆ।
ਠੀਕ ਆ? ਤੂੰ ਊਂ ਕੀ ਹੋਇਆ? ਦੱਸਿਆ ਤੇ ਨਹੀਂ। ਠੀਕ ਆ, ਬਾਹਰ ਨੂੰ ਚਲ ਗਈ। ਤੇ ਇੱਧਰ ਮੈਂ ਧਰੀ ਧਰੀ ਆ ਚਾਹ ਦੀਪ ਵਾਸਤੇ, ਮੈਂ ਚਾਹ ਬਣਾਉਣੀ ਆ। ਇੱਧਰ ਸਾਡਾ ਸੋਹਣਾ ਪੁੱਤ ਚਿੱਕੜ ਹੋਇਆ ਵਾ। ਤੈਅ ਲਾ ਦੋ ਸਾਰੇ, ਲਾ ਦੋ ਤੈਅ, ਜੋੜ ਦੋ, ਜੋੜ ਦੋ, ਸ਼ਾਬਾਸ਼। ਤੇ ਉਹਨੇ
ਹਰਗੁਣ ਇੱਧਰ ਆ, ਹਰਗੁਣ ਇੱਧਰ। ਇਹ ਤੇ ਕੱਜਲ ਅੱਖਾਂ 'ਚ ਪਾਉਣ ਵਾਲਾ ਕੀ ਕਰ ਲਿਆ
देखा आपने लापरवाही का नतीजा है।
ਹੈਂ? ਹੁਣ ਸਾਫ ਲੱਗੇਗਾ।
ਜਾ ਯਾਰ, ਮੈਂ
ਫਤਿਹ, ਦੀਦੀ ਕੀ ਕਰਨ ਡਈ ਹੈ?
ਹੱਸਦੀ ਕਿੰਨੀ ਸੋਹਣੀ ਲੱਗਣ ਡਈ। ਹਰਗੁਣ, ਹੱਸੋ ਹੱਸੋ, ਫੇਰ ਹੱਸੋ। ਦੰਦੇ ਤੇ ਦੀਪੂ ਵਰਗੇ ਹੀ ਆ।
ਅੱਛਾ ਅੱਛਾ, ਉਹ ਨੇ ਕੱਜਲ ਰੱਖਿਆ ਕਿਤੇ ਉੱਥੇ ਤੇ ਕਰਨ ਇਹਨੇ ਹਰਗੁਣ ਨੇ ਫੜ ਕੇ ਤੇ ਉਹਨੂੰ ਖੋਲ ਖਾਲ ਕੇ ਪਰਾਂ ਲੈ ਗਈ ਪਰਲੇ ਬੰਨੇ।
ਤਾਂ ਹੀ ਸਕੀਮ ਹੁੰਦੀ ਕਿੱਡੀ ਵਧੀਆ ਬਾਹਰ ਜਾਂਦੀ ਆ।
ਆ ਬਾਹਰ ਜਾ ਕੇ ਮੈਂ ਹੋਰ ਕੀ ਬਾਹਰ ਜਾ ਕੇ
ਬਾਹਰ ਇਹਨੇ ਇੱਥੇ ਨੀ ਨਾ ਕੀਤਾ ਕੁਛ ਵੀ।
ਤੇ ਕਿਹਾ ਸਾਡੇ ਅਸੀਂ ਬੈਠੇ ਤੇ ਗੁੱਸੇ ਗੁੱਸੇ ਹੋਣਾ ਵਾ।
ਹੁਣ- ਹੁਣ-
ਇੱਥੇ ਉਦਾਂ ਜ਼ੋਰ ਤੇ ਲਾਉਂਦੀ ਰਹੀ ਵੀ ਬਾਪ ਲੇਖਾ ਜਿਹਾ ਮੈਂ ਵੀ ਕੱਢਦਾ ਨਹੀਂ।
ਆਹੋ।
ਸਹੀ ਗੱਲ।
ਇਹਦਾ ਵੀ ਔਖਾ ਹੀ ਆ ਕੁੜੀ ਦਾ, ਹੈ ਕਿ ਨਹੀਂ?
ਹਰਗੁਣ ਮਾਮਾ ਹਾਸਾ ਪਾਤਾ ਹੀ ਅੱਜ, ਹਾਸਾ ਪਾਤਾ ਨਾ, ਫੇਰ ਹੱਸੋ।
ਚੱਲ ਬਸ ਹੁਣ ਗਾ, ਹੁਣ ਚੱਲੀਏ।
ਜੀ ਚੱਲਿਆ ਹੁਣ ਆਇਆ।
ਬਾਏ ਬਾਏ ਪੁੱਤ, ਬਾਏ ਬਾਏ ਪੁੱਤ, ਬਾਏ।
ਹਾਂਜੀ ਸਾਹਿਬ ਸਾਡਾ
ਚੱਲ ਚੱਲੀਏ ਯਾਰ, ਚੰਗਾ ਕਰਨ ਮੈਂ ਚੱਲਿਆ।
ਉਹਦੇ ਲੱਗਾ ਵਾ, ਆਉਂਦੇ ਆਪਾਂ ਫਿਰ ਲੈਂਟਰ ਲੂੰਟਰ ਧੋਈ।
ਇੱਧਰ ਪ੍ਰਸ਼ਾਦਾ ਪਾਣੀ ਛਕ ਆਈਏ।
ਰੋਟੀ ਖਾਓ। ਇਹਨੂੰ ਨਹੀਂ ਤਾਂ ਛੱਡ ਜਾਣਾ, ਇਹ ਖਾ ਆਉਂਦੇ ਹੁਣ ਇੱਧਰ।
ਹੈਂ? ਨਹੀਂ, ਇਹਨੇ ਤੈਨੂੰ ਪਰੇਸ਼ਾਨ ਕਰ ਦੇਣਾ,
ਸਹੀ ਗੱਲ।
ਇਹਨੇ ਤੈਨੂੰ ਪਰੇਸ਼ਾਨ ਕਰ ਦੇਣਾ।
ਇਹ ਬੜੀ ਸੋਹਣੀ ਲੱਗਦੀ।
ਅੱਜ ਬੱਦਲ ਹੀ ਬਹੁਤ ਜ਼ਿਆਦਾ ਵਾ ਤੇ।
ਉਹ ਕਿ ਲੱਗਦਾ ਹੈ ਆਹੋ ਆਹੋ।
ਲੈ ਬਈ ਮੌਸਮ ਵਧੀਆ ਹੋ ਗਿਆ ਕਿ ਨਹੀਂ? ਗੱਡੀ ਥੋੜੀ ਜਿਹੀ ਧੁੱਪ ਗਈ ਆਪਣੀ। ਮੈਂ ਇੱਧਰ ਕਰ ਚੈੱਕ ਕਰ, ਬੂਟੇ ਲਿਆਂਦੇ ਯਾਰ, ਬੂਟੇ ਲਿਆ ਕੇ ਲਾਏ ਥੋੜੇ ਜਿਹੇ ਦੋ ਚਾਰ, ਠੀਕ ਹੈ ਨਾ?
ਹੈਂ? ਉਹ ਲੈ, ਨਹੀਂ ਸੋਹਣੇ ਹੋ ਗਏ, ਸੋਹਣੇ।
ਪੰਜ ਗਮਲੇ ਆ ਗਏ, ਮੈਂ ਕਿਹਾ ਚੱਲ ਲਾ ਛੱਡਦੇ ਹਾਂ, ਹੈ ਕਿ ਨਹੀਂ?
ਵਾਓ, ਨਹੀਂ ਬਹੁਤ ਸੋਹਣਾ ਹੋ ਗਿਆ, ਬਹੁਤ ਸੋਹਣਾ।
ਖਾਣਾ ਕਿੰਨਾ ਵਧੀਆ ਨਾ।
ਹੋਰ ਚਲੋ ਆ ਜਾਓ ਭਾਜੀ।
ਚੱਲ ਆਪਾਂ ਆਉਂਦੇ ਹਾਂ। ਐਂ ਜਾਣਾ ਪੈਦਲ ਹੀ, ਇੱਥੇ ਲਾ ਦੇ ਗੱਡੀ।
ਨਹੀਂ, ਉਹ ਮੈਂ ਗੱਡੀ ਉਧਰ ਨੂੰ ਲੈ ਚਲੀ।
ਉਹ ਹੈ
ਆਏ ਪੂੜੀਆਂ ਜੇ ਹੋ ਗਈਆਂ ਨੇ।
ਐਂ ਦੇ ਹੱਥ ਲੰਘਦੇ, ਹੱਥ ਹੈਗਾ ਨਾਲ ਲੱਗਾ, ਐਂ ਲੰਘ ਜਾ, ਰਹਿਣ ਦੇ ਗੱਡੀ ਇੱਥੇ ਲੱਗੀ।
ਚਲੋ ਫਿਰ ਆ
ਅਭੀ ਆਤੇ ਹੈ, ਧਿਆਨ ਨਾਲ। ਚਲੋ ਵੀ, ਚਲੋ ਵੀ, ਚਲੋ ਸ਼ਾਰਟਕਟ ਹੀ ਆ ਗਏ ਆਪਾਂ।
ਹਾਂ, ਦਾਦੇ ਤੋਂ ਦਾਦੇ ਤੋਂ ਚੱਲੀਏ ਟਾਂਡੇ ਮਿੰਡੇ। ਹਾਂ।
ਲੈ ਆ ਪਾ ਇੱਧਰ ਲੈ ਰੋਟੀ ਵੇਖ ਲਾ, ਚੱਲਣ ਡਿਆ ਕਿ ਨਹੀਂ ਕੰਮ? ਆ ਰਾਖੀ ਵੇਖ ਲਓ, ਭਾਲਿਆ ਕਿ ਨਹੀਂ ਪੱਕਾ ਅਗਲਿਆਂ ਨੇ। ਕੀ ਹਾਲ ਜੀ? ਕੀ ਹਾਲ ਆ? ਠੀਕ ਠਾਕ ਆ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਤੇਰਾ? ਮੈਂ ਆਇਆ ਥੋੜਾ ਸ਼ਹਿਰ ਕੰਮ ਹੀ ਆਪਾਂ ਨੂੰ, ਤੇ ਨਾਲੇ ਚਿੰਕਲ ਨਾਲ ਥੋੜਾ ਕੰਮ ਆ, ਉਹਨੂੰ ਮਿਲ ਚੱਲਦੇ ਵੀ ਫੋਨ ਕਰਨ ਡਿਆ, ਕਹਿੰਦਾ ਤੇਰੇ ਨਾਲ ਗੋਪੀ ਕੰਮ ਆ ਕੋਈ। ਮੈਂ ਕਿਹਾ ਚਲੋ ਮਿਲ ਜਾਂਦੇ ਨਾਲੇ ਉਹਨੂੰ।
ਇੱਧਰ ਮੈਂ ਬਣਾਉਣ ਲੱਗੀ ਆ ਭੜਥਾ। ਟਾਈਮ ਹੋਇਆ ਰਾਤ ਦਾ, ਹਰਫਤਿਹ ਅੰਦਰ ਸੁੱਤਾ ਹੋਇਆ, ਇਹ ਗਏ ਹੋਏ ਮਾਰਕੀਟ। ਮੈਂ ਤੇ ਐਵੇਂ ਬਣਾਉਂਦੀ ਆ, ਮਤਲਬ ਬੈਂਗਣ ਜਿਹੜੇ ਆ ਗੈਸ ਦੇ ਉੱਪਰ ਸੇਕ ਲਗਾ ਕੇ, ਫਿਰ ਕਈ ਉਬਾਲ ਕੇ ਬਣਾਉਂਦੇ ਆ। ਮੈਨੂੰ ਉਬਾਲ ਕੇ ਸਹੀ ਨਹੀਂ ਲੱਗਦੇ, ਐਵੇਂ ਸੇਕ ਲਗਾ ਕੇ ਫਿਰ ਮੈਂ ਤਾਂ ਬਣਾਉਂਦੀ ਹਾਂ, ਵਧੀਆ ਬਣਦੇ ਆ। ਨਾ ਇੱਥੇ ਮੰਜੀ 'ਤੇ ਕੱਪੜੇ ਪਏ ਹੋਏ ਸੀਗੇ ਧੋਤੇ ਹੋਏ, ਫਿਰ ਉਹ ਪਹਿਲਾਂ ਮੈਂ ਤੈਅ ਲਾਏ ਸਾਰੇ, ਇੱਦਾਂ ਨਿੱਕੇ ਨਿੱਕੇ ਕੰਮ ਕਰਦੀ ਰਹਿੰਦੀ ਹਾਂ। ਅਤੇ ਹੁਣੇ ਪੋਚਾ ਲਾ ਕੇ ਹਟੀ ਹਾਂ। ਮੈਂ ਕਿਹਾ ਚਲੋ ਲਾ ਦਿੰਦੀ, ਖਲਾਰਾ ਜਿਹਾ ਪਿਆ ਹੋਇਆ ਸੀ, ਪੋਚਾ ਲਾ ਦਿੱਤਾ ਆ।
ਨਾਲੇ ਪਹੁੰਚ ਗਏ ਹਾਂ ਘਰ ਤੇ ਬਾਰਿਸ਼ ਫੇਰ ਪੈਣੀ ਸ਼ੁਰੂ ਹੋ ਗਈ।
ਚਲੋ ਰੁਕੀ, ਜਦੋਂ ਮੈਂ ਗਿਆ ਸੀ ਹੁਣ ਫਿਰ ਆਉਂਦੇ ਆਉਂਦੇ ਫਿਰ ਰਸਤੇ 'ਚ ਬਹੁਤ ਬਾਰਿਸ਼ ਹੋਣ ਡੈ ਪਈ। ਚਲੋ ਟਾਈਮ ਹੋ ਗਿਆ ਸੱਤ ਵਜੇ ਦਾ। ਕੀ ਕਰਦਾ ਸੀ ਓਏ? ਹੈਂ, ਕੀ ਕਹਿੰਦਾ ਸੀ? ਕੀ ਕਰਦਾ ਸੀ? ਫਿਰ ਫਿਰ ਫਲ ਫਿਰ ਫਲੋ ਫਿਰ ਫਲੋ। ਹੈਂ, ਠੰਡ ਔਰ ਜਾਈ ਜੋ ਬਾਹਰ ਨਹੀਂ ਨਿਕਲਣਾ ਚੰਗਾ, ਇੰਨੀ ਠੰਡ ਵਾ। ਕੀ ਕੀ ਕਹਿਣਾ ਵਾ? ਕੋਈ ਗੱਲ ਨਹੀਂ ਸੁਣਦਾ ਮੰਮੀ, ਗੱਲ ਨਹੀਂ ਸੁਣਦੀ ਮੰਮੀ, ਗੱਲ ਨਹੀਂ ਸੁਣ ਡਈ ਮੰਮੀ, ਨਹੀਂ ਗੱਲ ਸੁਣਦੀ, ਨਹੀਂ ਸੁਣ, ਹੈਂ, ਨਹੀਂ ਸੁਣਦੀ ਗੱਲ ਮੰਮੀ, ਹੈਂ, ਨਹੀਂ ਗੱਲ ਸੁਣਦੀ ਬਾਊ ਦੀ, ਹੈਂ, ਨਹੀਂ ਸੁਣਦੀ। ਚਲੋ ਚੱਲੀਏ, ਮੰਮੀ ਕੋ ਜਾਣਾ, ਚਲੋ ਚੱਲੀਏ ਮੰਮੀ ਕੋ। ਮੰਮੀ ਸੋਈ ਚ ਵਾ, ਮੰਮੀ ਸੋਈ ਚ ਵਾ ਕੇ ਮੰਮੀ ਸੋਈ 'ਚ ਸਬਜ਼ੀ ਬਣਾਉਣ ਡਈ ਆ। ਹਰ ਫਤਿਹ ਬਾਅਦ ਸਬਜ਼ੀ ਖਾਣੀ, ਸਬਜ਼ੀ ਸਬਜ਼ੀ ਖਾਣੀ ਆ, ਹੈਂ, ਖਾਣੀ ਸਬਜ਼ੀ, ਹੈਂ, ਖਾਣੀ ਸਬਜ਼ੀ, ਸਬਜ਼ੀ ਖਾਣੀ। ਕੀ ਕਹਿੰਦਾ ਓਏ ਗੰਦਿਆ? ਕੀ ਕੀ ਗੱਲਾਂ ਕਰਦੇ ਜੇ? ਹੈਂ, ਇੱਧਰ ਤੇ ਕਰੋ ਮੂੰਹ ਇੱਧਰ।
ਸਬਜ਼ੀ ਸਵਾਦ ਬਣੀ।
ਤੇ ਲਾਗੇ ਬੜੇ ਸਬਜ਼ੀ ਖਾਈ ਜਾਂਦੇ ਜੇ, ਇੱਧਰ ਫਤਿਹ ਧਿਆਨ ਨਹੀਂ ਦੇਣ ਡਿਆ। ਹਾਂਜੀ, ਇੱਧਰ ਯਾਰ। ਹਾਂ ਹਾਂ, ਕੀ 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 ਗੱਲ ਹੋਈ ਆ? ਹੈਂ, ਕੀ ਗੱਲਾਂ ਕਰਦਾ ਮੇਰਾ ਪੁੱਤ? ਸਮਝ ਨਹੀਂ ਆਉਂਦੀ ਗੱਲਾਂ ਅਜੇ, ਸਮਝ ਨਹੀਂ ਆਉਂਦੀਆਂ, ਨਹੀਂ ਆਉਂਦੀਆਂ ਸਮਝ ਗੱਲਾਂ, ਹੈਂ, ਸਮਝ ਨਹੀਂ ਆਉਂਦੀਆਂ ਗੱਲਾਂ ਪੁੱਤ ਦੀਆਂ।
ਦਾਦੀ ਨਾਲ ਗੱਲ ਕਰਦਾ ਪਿਆ ਹਰਫਤਿਹ।
ਨਾ
ਫੋਟੋ
ਰੋਈਆਂ ਕਰਦਾ ਸੀ ਹਰ ਫਤਿਹ, ਕਹਿੰਦੇ ਕਿਉਂ ਰੋਈਆਂ ਕਰਦਾ ਸੀ? ਹੈਂ
ਐਨ ਕਰੋ।
ਹੈਂ, ਕੀ ਕਹਿੰਦੀ ਦਾਦੀ? ਕਹਿੰਦੀ ਮੈਂ ਆਉਂਗੀ ਕੱਲ ਨੂੰ ਆਉਂਗੀ। ਦਾਦੀ ਕਹਿੰਦੀ ਕੱਲ੍ਹ ਆਉਂਗੀ, ਠੰਡ ਬੜੀ ਹੈ। ਹੈਂ, ਬੋਲਦਾ ਹੂੰ ਨਹੀਂ ਗੱਲ ਕਰਨੀ ਕੋਈ।
ਠਾ ਆ ਮੂੰਹ ਨਹੀਂ ਆਉਣ ਡਿਆ ਤੁਹਾਡਾ, ਲਕਾਈ ਜਾਂਦੇ।
One two three four five six seven eight nine ten. ਕਹਿੰਦੇ ਹਰ ਫਤਿਹ ਉਈਆਂ ਕਰਦਾ ਸੀ, ਉਈਆਂ ਉਈਆਂ ਕਰਦਾ ਸੀ, ਉਈਆਂ ਕਰਦਾ ਸੀ, ਉਈਆਂ ਕਰਦਾ ਸੀ। ਯੀ ਯੀ ਯੀ। ਲਾਲ ਪੀਲਾ ਨੀਲਾ ਹੀਰਾ। ਚੰਗੀਆਂ ਕਰਦਾ, ਇਹ ਚੰਗੀਆਂ ਕਰਦਾ ਮੇਰਾ ਬਾਊ ਹੈ। ਕੀ ਕੀ ਕਰਦਾ ਰਹਿੰਦਾ ਹੈ ਸਾਰੀ ਦਿਹਾੜੀ, ਸਾਨੂੰ ਨਾ ਘੁਮਾ ਹੀ ਛੱਡਦਾ। ਹਰ ਫਤਿਹ ਇਹ ਕਹਿੰਦਾ ਸਾਰੀ ਰਾਤ ਮੇਰੇ ਨਾਲ ਇਦਾਂ ਲੱਗੇ ਰਹੋ। ਕਿਹੜਾ ਵਿਹਲਾ ਬੰਦਾ ਇਦਾਂ ਲੱਗਾ ਰਵੇ ਇਹਦੇ ਨਾਲ।
ਵਾਚ ਕੀ ਕਰੀ ਕਿਉਂ? ਹੁਣ ਬਤਾਣਾ ਅੱਜ ਆਪਾਂ ਖੂਨ ਆਹੋ ਸਾਰਾ ਹੀ ਸਾਰਾ ਬਤਾ ਲੈਣਾ।
ਕੰਨ ਕਿੱਦਾਂ ਕੰਨ।
ਅੱਜ ਅੱਜ ਬਤਾ ਲੈਣਾ।
ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।